ਸਲਾਮ, ਮੈਂ ਤੁਹਾਡਾ ਆਪਣਾ ਮਨੀ ਖਾਨ ਤੇ ਅੱਜ ਅਸੀਂ ਸਪੈਸ਼ਲੀ ਪਹੁੰਚੇ ਹਾਂ ਅਹਿਮਦਗੜ੍ਹ ਮਨੀਸ਼ ਵੀਰੇ ਕੋਲੇ, ਜਿਨ੍ਹਾਂ ਦਾ ਇੰਸਟਾਗ੍ਰਾਮ ਤੇ ਪੇਜ ਚੱਲਦਾ ਪਿਆ ਹੈ ਮੁਨੀਸ਼ ਅਹਿਮਦਗੜ੍ਹ ਤੇ ਮਨੀਸ਼ ਸ਼ਾਪਿੰਗ ਸੈਂਟਰ। ਸੋ ਅਸੀਂ ਵੀਰੇ ਦੀਆਂ ਵੀਡੀਓਜ਼ ਬੜੀਆਂ ਦੇਖੀਆਂ ਸੀ ਇੰਸਟਾਗ੍ਰਾਮ ਤੇ, ਘਰਦਿਆਂ ਨੇ ਵੀ ਮੈਨੂੰ ਕਿਹਾ ਵੀ ਤੁਹਾਡੇ ਦੋਸਤ ਨੇ ਵੀ ਆ ਵੀਡੀਓਜ਼ ਪਾਉਂਦੇ ਪਏ ਨੇ। ਸੋ ਸਪੈਸ਼ਲੀ ਅੱਜ ਅਸੀਂ ਕੱਪੜਿਆਂ ਦੀ ਸ਼ਾਪਿੰਗ ਕਰਨ ਆਏ ਸੀ। ਬੜਾ ਵਧੀਆ ਸਟੱਫ ਹੈ ਵੀਰੇ ਕੋਲੇ, ਬੜੇ ਬੜੇ ਪਿਆਰੇ ਪਿਆਰੇ ਕਲਰ ਨੇ ਤੇ ਖਾਸ ਕਰ ਲੇਡੀਜ਼ ਦੇ ਵਿੱਚ। ਜੇ ਤੁਸੀਂ ਵੀ ਚਾਹੁੰਦੇ ਹੋ ਵਧੀਆ ਸ਼ਾਪਿੰਗ ਕਰਨੀ ਜਾਇਜ਼ ਰੇਟ ਦੇ ਵਿੱਚ, ਤਾਂ ਮੁਨੀਸ਼ ਅਹਿਮਦਗੜ੍ਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਜੀ।
ਆਦਾਬ, ਨਮਸਕਾਰ, ਮੈਂ ਮਨੀਸ਼ ਅਹਿਮਦਗੜ੍ਹ ਤੋਂ। ਅੱਜ ਮੇਰਾ ਛੋਟਾ ਭਰਾ ਮਨੀ ਝਨੇਰ, ਦੋ ਪੇਜ ਚੱਲਦੇ ਨੇ ਇੰਸਟਾਗ੍ਰਾਮ ਤੇ, ਇੱਕ ਲੋਕ ਵਿਰਸਾ ਮਲਵਈ ਗਿੱਧਾ ਔਰ ਮਨੀ ਖਾਨ ਅਫੀਸ਼ੀਅਲ। ਇਹ ਮਲਵਈ ਗਿੱਧਾ ਔਰ ਇਹ ਬਹੁਤ ਸੋਹਣੀਆਂ ਸਟੇਜ ਔਰ ਜਾਗਰਣ ਵੀ ਕਰਦਾ। ਤੁਸੀਂ ਇਸ ਦੇ ਪੇਜ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਇਹਨੂੰ ਸਪੋਰਟ ਕਰੋ, ਫੋਲੋ ਪੇਜ ਨੂੰ ਵੱਧ ਤੋਂ ਫੋਲੋ ਐਂਡ ਸ਼ੇਅਰ ਕਰੋ। ਔਰ ਤੁਸੀਂ ਵੀ ਜਲਦੀ ਤੋਂ ਜਲਦੀ ਸਾਡੀ Shop ਤੇ ਵਿਜ਼ਿਟ ਕਰੋ ਨਵੀਂ ਨਵੀਂ ਅਪਡੇਟਸ ਲਈ। ਸਭ ਵੱਧ ਤੋਂ ਤੁਸੀਂ ਸਾਡੇ ਵੀ ਪੇਜ ਨੂੰ ਫੋਲੋ ਕਰੋ। ਔਰ ਜੋ ਰੇਟ ਨੇ ਸਾਡੇ ਬਹੁਤ ਹੀ ਘੱਟ ਨੇ ਮਾਰਕੀਟ ਨਾਲੋਂ। ਅੱਜ ਵੀਰੇ ਹੋਰੀ ਆਏ, ਇਹਨਾਂ ਨੇ ਸ਼ਾਪਿੰਗ ਕੀਤੀ ਆ, ਕਿਹਾ ਵੀ ਜਦੋਂ ਇਹਨਾਂ ਨੇ ਕਿਹਾ ਸਾਨੂੰ ਤੁਹਾਡੇ ਰੇਟ ਜ਼ਿਆਦਾ ਨੇ, ਮੈਂ ਤਾਂ ਕਰਕੇ ਮੈਂ ਇੱਕ ਰਿਵਿਊ ਲਿੱਤਾ ਜਾਵੇ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।